ਸਤਿ ਸ੍ਰੀ ਅਕਾਲ ਜੀ। ਹੁਣ ਤੁਸੀਂ 1 ਅਪ੍ਰੈਲ 2024 ਤੋਂ ਬਾਅਦ ਕੋਈ ਵੀ insurance ਕਰਵਾਓਗੇ ਤਾਂ ਉਹ ਆਟੋਮੈਟਿਕਲੀ ਤੁਹਾਡੀ ਇਲੈਕਟ੍ਰੋਨਿਕ insurance ਹੀ ਹੋਵੇਗੀ, ਕਿਉਂਕਿ IRDAI ਨੇ ਹੁਣ ਇਹ ਰੈਗੂਲੇਟਰੀ ਕਰ ਦਿੱਤਾ ਹੈ ਕਿ ਤੁਸੀਂ ਕੋਈ ਵੀ insurance ਜੇਕਰ ਕਰਵਾਉਂਦੇ ਹੋ ਤਾਂ ਉਹ ਆਟੋਮੈਟਿਕਲੀ ਡਿਜੀਟਲ ਪਲੇਟਫਾਰਮ ਦੇ ਵਿੱਚ ਤੁਹਾਡੇ ਡੀਮੈਟ ਅਕਾਊਂਟ ਦੇ ਵਿੱਚ ਹੀ ਸਬਮਿਟ ਹੋਵੇਗੀ ਅਤੇ ਤੁਹਾਨੂੰ ਹੁਣ ਕਿਸੇ ਵੀ ਪ੍ਰਕਾਰ ਦੇ ਕੋਈ ਹਾਰਡ ਕਾਪੀ ਜਾਂ ਕੋਈ ਹੋਰ ਦਸਤਾਵੇਜ਼ ਸਾਂਭ ਕੇ ਰੱਖਣ ਦੀ ਜ਼ਰੂਰਤ ਨਹੀਂ ਪਵੇਗੀ। ਜੇਕਰ ਤੁਸੀਂ ਵੀ ਕੋਈ ਪਹਿਲਾਂ ਤੋਂ insurance ਕਰਵਾਈਆਂ ਹੋਈਆਂ ਹਨ ਤਾਂ ਤੁਸੀਂ ਉਹਨਾਂ ਨੂੰ ਵੀ ਹੁਣ ਡੀਮੈਟ ਫਾਰਮ ਜਿਹੜੀ ਕਿ ਇਲੈਕਟ੍ਰੋਨਿਕਸ ਦੇ ਵਿੱਚ ਲੈ ਸਕਦੇ ਹੋ ਅਤੇ ਤੁਸੀਂ ਇਸ ਡੀਮੈਟ ਅਕਾਊਂਟ ਨੂੰ, ਜੋ ਕਿ ਈ insurance ਹੈ, ਇਸ ਨੂੰ ਆਨਲਾਈਨ ਹੀ ਓਪਨ ਕਰ ਸਕਦੇ ਹੋ ਅਤੇ ਮੈਨੂਅਲ ਵੀ ਓਪਨ ਕਰ ਸਕਦੇ ਹੋ। ਤੁਹਾਨੂੰ ਮੈਂ ਦਿਖਾ ਦਿੰਦਾ ਹਾਂ, ਇੱਕ ਪੋਰਟਫੋਲੀਓ insurance ਮੈਂਸ਼ਨ ਨੇ ਅਤੇ ਇਹ ਦੱਸਦੀ ਹੈ ਕਿ ਤੁਹਾਡੀ ਕੋਈ ਹੈਲਥ ਦੀ insurance ਹੋਵੇ, ਕਾਰ insurance ਹੋਵੇ ਜਾਂ ਫਿਰ ਤੁਹਾਡੀ ਹੋਵੇ ਕਿਸੇ ਵੀ ਪ੍ਰਕਾਰ ਦੀ ਲਾਈਫ insurance. ਇਹ ਸਾਰੀਆਂ insurance ਇਸ ਵਿੱਚ ਪ੍ਰੋਪਰ ਵੇ ਦੇ ਨਾਲ ਆਨਲਾਈਨ ਸ਼ੋ ਹੋ ਜਾਂਦੀਆਂ ਹਨ ਅਤੇ ਅਸੀਂ ਅੱਜ ਇਸ ਵੀਡੀਓ ਦੇ ਵਿੱਚ ਦੇਖਾਂਗੇ ਵੀ ਕਿਸ ਤਰ੍ਹਾਂ ਅਸੀਂ ਇਹ ਆਪਣਾ ਅਕਾਊਂਟ ਓਪਨ ਕਰ ਸਕਦੇ ਹਾਂ। ਜਿਹੜੇ ਯੂਜ਼ਰ ਜਿਨ੍ਹਾਂ ਦੀਆਂ insurance ਕਾਫੀ ਲੌਂਗ ਟਰਮ ਅਤੇ ਵੱਡੀਆਂ ਅਮਾਉਂਟ ਦੀਆਂ ਹਨ, ਉਹਨਾਂ ਦੀ ਬੈਂਕਾਂ ਵੱਲੋਂ ਆਟੋਮੈਟਿਕਲੀ ਇਹ ਅਕਾਊਂਟ ਓਪਨ ਕਰ ਦਿੱਤਾ ਜਾਂਦਾ ਹੈ ਅਤੇ ਜਿਨ੍ਹਾਂ ਦੀਆਂ ਛੋਟੀਆਂ ਅਮਾਉਂਟਾਂ ਨੇ ਜਾਂ ਥੋੜ੍ਹੀਆਂ ਪਾਲਿਸੀਆਂ ਨੇ, ਉਹਨਾਂ ਦਾ ਹੋ ਸਕਦਾ ਹੈ ਕਿ ਉਹਨਾਂ ਨੂੰ ਮੈਨੂਅਲੀ ਆਪਣਾ ਅਕਾਊਂਟ ਆਪ ਹੀ ਓਪਨ ਕਰਨਾ ਪਵੇ। ਇਹ ਅਕਾਊਂਟ ਬਿਲਕੁਲ ਹੀ ਫ੍ਰੀ ਓਪਨ ਹੋ ਰਿਹਾ ਹੈ, ਇਸ ਵਾਸਤੇ ਕੋਈ ਵੀ ਐਕਸਟਰਾ ਚਾਰਜਸ ਤੁਹਾਨੂੰ ਨਹੀਂ ਪੇ ਕਰਨੇ ਪੈਣਗੇ। NRI users ਵੀ ਇਸ ਨੂੰ ਆਨਲਾਈਨ ਓਪਨ ਕਰ ਸਕਦੇ ਹਨ। ਇਸ ਵਾਸਤੇ ਤਿੰਨ ਕੰਪਨੀਆਂ ਹਨ ਜਿਨ੍ਹਾਂ ਵਿੱਚ ਤੁਸੀਂ ਆਪਣਾ ਇਹ ਈ insurance ਦਾ ਅਕਾਊਂਟ ਓਪਨ ਕਰ ਸਕਦੇ ਹੋ। ਇਸ ਦਾ ਪਹਿਲਾ ਨਾਮ ਹੈ NSDL database management limited, ਦੂਸਰੀ ਹੈਗੀ ਹੈ ਸੈਂਟਰਲ insurance ਰਿਪੋਜ਼ਿਟਰੀ ਲਿਮਟਿਡ ਅਤੇ ਕਾਰਵੀ insurance ਅਤੇ ਕੰਪਸ। ਇਹ ਚਾਰੇ ਕੰਪਨੀਆਂ ਜੋ ਨੇ, ਉਹ ਇਹ ਈ insurance ਦੇ ਅਕਾਊਂਟ ਓਪਨ ਕਰਦੀਆਂ ਨੇ। NSDL ਦੇ ਬਾਰੇ ਤੁਸੀਂ ਪਹਿਲਾਂ ਵੀ ਜਾਣਦੇ ਹੀ ਹੋਵੋਗੇ। NSDL ਸਾਡੇ ਪੈਨ ਅਪਲਾਈ ਕਰਦਾ ਹੈ, ਸਾਡੇ ਡੀਮੈਟ ਅਕਾਊਂਟ ਨੂੰ ਹੈਂਡਲ ਕਰਦਾ ਹੈ। ਇਹ ਸਾਰਾ ਹੀ NSDL ਦਾ ਕੰਮ ਹੈ। ਇਸੇ ਤਰ੍ਹਾਂ ਹੀ ਕਾਰਵੀ ਅਤੇ ਕੰਪਸ ਦੋਵੇਂ ਜਿਹੜੀਆਂ ਕੰਪਨੀਆਂ ਨੇ, ਇਹ ਸਾਡੇ ਮਿਊਚੁਅਲ ਫੰਡ ਦੀ ਦੇਖਭਾਲ ਕਰਦੀਆਂ ਹਨ ਅਤੇ ਉਹਨਾਂ ਦੀ ਡਿਟੇਲਸ ਵਗੈਰਾ, ਡਿਪੋਜ਼ਿਟਰੀ ਦਾ ਧਿਆਨ ਰੱਖਦੀਆਂ ਹਨ। ਇਹਨਾਂ ਦੋਵਾਂ ਦੇ ਵਿੱਚੋਂ ਤੁਸੀਂ ਕਿਸੇ ਦੇ ਵਿੱਚ ਵੀ ਆਪਣਾ ਅਕਾਊਂਟ ਓਪਨ ਕਰ ਸਕਦੇ ਹੋ। ਇਸ ਵੀਡੀਓ ਦੇ ਵਿੱਚ ਅਸੀਂ NSDL ਦੇ ਵਿੱਚ ਆਪਣਾ ਅਕਾਊਂਟ ਓਪਨ ਕਰਾਂਗੇ ਅਤੇ ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਅਸੀਂ ਈ insurance ਦਾ ਅਕਾਊਂਟ ਓਪਨ ਕਰਨਾ ਹੈ। ਇਸ ਵਾਸਤੇ ਤੁਸੀਂ ਸਭ ਤੋਂ ਪਹਿਲਾਂ ਚੱਲ ਜਾਣਾ ਹੈ ਗੂਗਲ ਦੇ ਵਿੱਚ ਅਤੇ ਸਰਚ ਕਰਨਾ ਹੈ NIR।
Login ਵਾਲੇ ਪੇਜ ਤੇ ਤੁਸੀਂ ਕਲਿੱਕ ਕਰਨਾ ਹੈ। ਤੁਹਾਡੇ ਸਾਹਮਣੇ ਇੱਕ ਡੈਸ਼ਬੋਰਡ ਓਪਨ ਹੋ ਜਾਵੇਗਾ। ਉਸ ਡੈਸ਼ਬੋਰਡ ਦੇ ਵਿੱਚ AIE holder login ਦਾ ਕਲਿੱਕ ਹੈ ਅਤੇ ਨਿਊ ਰਜਿਸਟ੍ਰੇਸ਼ਨ ਹੈ। ਨਿਊ ਰਜਿਸਟ੍ਰੇਸ਼ਨ ਤੇ ਤੁਸੀਂ ਕਲਿੱਕ ਕਰਕੇ ਆਪਣੀ KYC ਦਾ ਪ੍ਰੋਸੈਸ ਕੰਪਲੀਟ ਕਰਕੇ ਇੱਕ ਲੌਗਇਨ ID create ਕਰ ਲੈਣੀ ਹੈ, ਜਿਸ ਨੂੰ ਤੁਸੀਂ ਮੋਬਾਈਲ ਦੇ ਥਰੂ ਲੌਗਇਨ ਕਰ ਸਕਦੇ ਹੋ ਅਤੇ ਆਪਣਾ OTP ਪਾ ਕੇ ਲੌਗਇਨ ਤੁਹਾਡਾ ਹੋ ਜਾਵੇਗਾ।
ਫਿਲਅਪ ਕਰਦਿਆਂ ਹੀ ਤੁਹਾਨੂੰ ਇੱਕ ਡੈਸ਼ਬੋਰਡ ਨਜ਼ਰ ਆ ਜਾਵੇਗਾ। ਇਸ ਡੈਸ਼ਬੋਰਡ ਦੇ ਉੱਪਰ ਹਦਾਇਤਾਂ ਨੋਟ ਕੀਤੀਆਂ ਹੋਈਆਂ ਨੇ, ਤੁਸੀਂ ਇੱਕ ਵਾਰੀ ਇਹਨੂੰ ਪੂਰੀ ਤਰ੍ਹਾਂ ਪੜ੍ਹ ਸਕਦੇ ਹੋ। ਪੜ੍ਹਨ ਤੋਂ ਬਾਅਦ ਸਾਹਮਣੇ ਹੀ ਆਪਸ਼ਨਾਂ ਨੇ available, life insurance, motor, health ਅਤੇ ਐਡ ਪਾਲਿਸੀ। ਐਡ ਪਾਲਿਸੀ ਤੇ ਤੁਸੀਂ ਕਲਿੱਕ ਕਰਨਾ ਹੈ। ਇਸ ਵਾਸਤੇ ਤੁਹਾਡੇ ਕੋਲ ਡਾਕੂਮੈਂਟ ਜੋ ਨੇ ਉਹ ਤੁਹਾਡੇ ਹੋਣੇ ਚਾਹੀਦੇ ਨੇ। ਜੇਕਰ ਤੁਸੀਂ ਪਹਿਲੋਂ ਮੈਨੂਅਲ ਕਰਵਾਏ ਹੋਏ ਨੇ ਤਾਂ ਤੁਹਾਡੇ ਉਹਦੀ ਜਿਹੜੀ ਕਾਪੀ ਜੋ insurance ਦੀ ਤੁਹਾਨੂੰ ਮਿਲਦੀ ਹੈ, ਉਹ ਤੁਹਾਡੇ ਕੋਲ ਪ੍ਰੋਪਰ ਹੋਣੀ ਚਾਹੀਦੀ ਹੈ, ਫਿਰ ਹੀ ਤੁਸੀਂ ਉਸ ਵਿੱਚ ਇਸ ਨੂੰ ਅਪਲੋਡ ਕਰ ਸਕਦੇ ਹੋ PDF ਦੇ ਫਾਰਮ ਦੇ ਵਿੱਚ। ਬਾਕੀ ਇਹ ਡਿਟੇਲਸ ਮੰਗਦਾ ਹੈ, ਪਾਲਿਸੀ ਨੰਬਰ ਮੰਗਦਾ ਹੈ। ਵਨ ਬਾਏ ਵਨ ਕਰਕੇ ਤੁਸੀਂ ਆਪਣੀ ਲਾਈਫ, ਹੈਲਥ ਅਤੇ ਸਾਰੇ ਨੂੰ ਅਪਲੋਡ ਕਰ ਸਕਦੇ ਹੋ। ਅਸੀਂ Es video ਦੇ ਵਿੱਚ ਤੁਹਾਨੂੰ ਉਹ ਨਹੀਂ ਦਿਖਾ ਸਕਦੇ ਕਿਉਂਕਿ ਕੁਝ ਕਾਰਨਾਂ ਕਰਕੇ। ਅਸੀਂ ID password ਤੁਹਾਡਾ ਕ੍ਰੀਏਟ ਹੋ ਜਾਏਗਾ, ਜੋ ਤੁਹਾਨੂੰ ਮੇਲ ID ਦੇ ਵਿੱਚ ਹੀ ਤੁਹਾਨੂੰ ਪ੍ਰਾਪਤ ਹੋਵੇਗਾ। ਤੁਸੀਂ ਉਹ ਲੌਗਇਨ ਕਰਕੇ ਉਸ ਵਿੱਚ ਆਪਣੇ ਸਾਰੇ ਹੀ ਡੈਸ਼ਬੋਰਡ ਦੇ ਵਿੱਚ ਹੀ ਤੁਹਾਨੂੰ ਇੱਥੇ ਆਪਸ਼ਨਾਂ ਸ਼ੋਅ ਹੋ ਜਾਣਗੀਆਂ। ਮੈਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਦਾ ਹਾਂ। ਜਦੋਂ ਤੁਸੀਂ ਇਸ ਤੋਂ ਬਾਅਦ ਐਡ ਔਨ, ਤਾਂ ਕੁਝ ਇਸ ਤਰ੍ਹਾਂ ਦਾ ਇੰਟਰਫੇਸ ਤੁਹਾਡੇ ਸਾਹਮਣੇ ਆ ਜਾਵੇਗਾ। Life insurance 1, motor 1, health 1। ਜੇਕਰ ਤੁਸੀਂ ਪਾਲਿਸੀ ਜਿਹੜੀ ਜਿਹੜੀ ਅਪਲੋਡ ਕਰੋਗੇ, ਜਿਹੜੀ ਜਿਹੜੀ ਤੁਸੀਂ ਕਰਾਈ ਹੋਏਗੀ, ਉਹ ਜਿਸ ਤਰ੍ਹਾਂ ਤੁਸੀਂ ਇਸ ਵਿੱਚ ਅਪਲੋਡ ਕਰ ਦੋਗੇ, ਉਹ ਤੁਹਾਨੂੰ ਸਾਹਮਣੇ ਡੈਸ਼ਬੋਰਡ ਉੱਪਰ ਹੀ ਨਜ਼ਰ ਆਉਣੀਆਂ ਸ਼ੁਰੂ ਹੋ ਜਾਣਗੀਆਂ ਅਤੇ ਤੁਸੀਂ ਚੈੱਕ ਕਰ ਪਾਓਗੇ ਵੀ ਕਿਹੜੀ ਕਿਹੜੀ ਤੁਹਾਡੀ ਪਾਲਿਸੀ ਜੋ ਹੈ ਉਹ ਅਵੇਲੇਬਲ ਹੈ। ਤੁਸੀਂ ਬਹੁਤ ਹੀ ਸੂਝਵਾਨ, ਸਮਝਦਾਰ ਅਤੇ ਇੱਕ ਸੁਲਝੇ ਹੋਏ ਵਿਅਕਤੀ ਹੋ, ਤਾਂ ਜੋ ਤੁਸੀਂ ਇਨਫੋਰਮੇਸ਼ਨ ਇਕੱਠੀ ਕਰਦੇ ਹੋ ਤੇ ਜਾਣਦੇ ਹੋ ਆਪਣੇ ਬਾਰੇ ਅਤੇ ਜਾਣਨਾ ਚਾਹੁੰਦੇ ਹੋ ਕਿ ਕੀ ਚੱਲ ਰਿਹਾ ਹੈ ਅੱਜ ਦੇ ਸਮਾਜ ਦੇ ਵਿੱਚ ਅਤੇ ਕਿਸ ਤਰ੍ਹਾਂ ਆਪਣੇ ਆਪ ਨੂੰ ਇੰਪਰੂਵ ਕਰਨਾ ਹੈ। ਇਸ ਕਰਕੇ ਇਸ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਅਸੀਂ ਇਸ ਤਰ੍ਹਾਂ ਦੀਆਂ ਵੀਡੀਓ ਆਪਣੀ ਭਾਸ਼ਾ ਦੇ ਵਿੱਚ ਲਿਆਉਂਦੇ ਹੀ ਰਹਿੰਦੇ ਹਾਂ। ਤੁਸੀਂ ਜਲਦ ਤੋਂ ਜਲਦ ਤੇ ਆਸਾਨ ਤੋਂ ਆਸਾਨ ਤਰੀਕੇ ਨਾਲ ਇਸ ਵਿੱਚੋਂ ਸਮਝ ਸਕਦੇ ਹੋ।